ਜਿਹੜੀ audio ਨੂੰ ਪੰਜਾਬ ਪੁਲਿਸ ਨੇ, ਪਟਿਆਲਾ ਪੁਲਿਸ ਨੇ ਇਹ ਕਹਿ ਦਿੱਤਾ ਸੀ ਕਿ ਇਹ ਤੇ A I generated ਹੈ, ਫਰਜ਼ੀ ਹੈ। ਹੁਣ ਹਾਈ ਕੋਰਟ ਨੇ ਕਹਿਤਾ ਕਿ ਇਸ audio ਦੀ ਜਾਂਚ ਚੰਡੀਗੜ੍ਹ ਦੀ ਲੈਬ ਤੋਂ ਕਰਾਈ ਜਾਏ। ਸੋ ਚੰਡੀਗੜ੍ਹ ਦੀ C F S L lab ਜਿਹੜੀ ਹੈ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ, ਜਿਹੜੀ ਕਿ audio ਜਿਹਦੇ ਚ ਪਟਿਆਲਾ SSP ਨੂੰ ਲੈ ਕੇ ਵੱਡੇ ਇਲਜ਼ਾਮ ਲੱਗੇ ਨੇ। ਔਰ ਕੋਰਟ ਦਾ ਆਰਡਰ ਬੜਾ ਕਲੀਅਰ ਹੈ ਕਿ the viral audio clip allegedly involving Patiala S S P Varun Sharma be sent to the Chandigarh C F S L for a neutral forensic examination। ਇਹ ਆਰਡਰ ਜਾਰੀ ਕਰ ਦਿੱਤਾ ਗਿਆ ਹੈ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ। ਐਸੇ ਕਰਕੇ SSP ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈ। ਹੁਣ ਮੈਂ ਕਿਉਂ ਨਾ ਕਹਾਂ ਕਿ ਚੰਗੇ ਸਲਾਹਕਾਰ ਚੰਗੇ ਹੀ ਹੁੰਦੇ ਐ, ਮਾੜੇ ਮਰਵਾਉਂਦੇ ਹੁੰਦੇ ਐ। ਨਾਲ ਦੇ ਨਾਲ ਇਹ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਦਾ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਅਕਾਲੀ ਦਲ ਵੱਲੋਂ ਇੱਕ ਪਟੀਸ਼ਨ ਡਾਕਟਰ ਦਲਜੀਤ ਚੀਮਾ ਨੇ ਦਿੱਤੀ ਹੋਈ ਸੀ, ਬੀਜੇਪੀ ਵੱਲੋਂ ਇੱਕ ਪਟੀਸ਼ਨ ਗਈ ਹੋਈ ਸੀ, ਕਾਂਗਰਸ ਵੱਲੋਂ ਪ੍ਰਤਾਪ ਸਿੰਘ ਬਾਜਵਾ ਦੇ ਵਕੀਲ ਨੇ ਦਿੱਤੀ ਸੀ ਔਰ ਇਹ ਕਿਹਾ ਸੀ ਕਿ ਨਿਰਪੱਖ ਇਲੈਕਸ਼ਨ ਨਹੀਂ ਹੋ ਰਹੇ, ਮਸ਼ੀਨਰੀ ਦੀ ਵਰਤੋਂ ਦੁਰਵਰਤੋਂ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਹਾਈ ਕੋਰਟ ਨੇ ਇਹਨਾਂ ਪੀਆਈਐਸ ਨੂੰ ਕਲੱਬ ਕਰਕੇ ਤਿੰਨਾਂ ਨੂੰ ਇੱਕ ਜਾਂਚ ਸ਼ੁਰੂ ਕੀਤੀ ਜਾਂ ਕਹਿ ਲਓ ਕਿ ਇੱਕ ਸੁਣਵਾਈ ਸ਼ੁਰੂ ਕੀਤੀ ਔਰ ਜਿਸ ਦੇ ਵਿੱਚ ਹੁਣ ਇੱਕ ਵੱਡਾ ਫੈਸਲਾ ਦੇ ਦਿੱਤਾ ਗਿਆ ਹੈ।